ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡਾ ਕੋਟਨ ਕੋਟਨ ਧੰਨਵਾਦ ਵਾਹਿਗੁਰੂ ਜੀ। ਵਾਹਿਗੁਰੂ ਜੀ, ਮੇਰੇ ਕੋਲ ਪ੍ਰੈਕਟੀਕਲ ਤੇ ਇੰਨੇ ਆ ਵਾਹਿਗੁਰੂ ਜੀ, ਮੈਂ ਸਾਰਾ ਦਿਨ ਇੱਥੇ ਬੈਠੀ ਰਵਾਂ ਤੇ ਚਾਹੇ ਸਾਰਾ ਦਿਨ ਮੇਰੇ ਪ੍ਰੈਕਟੀਕਲ ਸੁਣੀ ਚੱਲੋ। ਮੈਨੂੰ ਅੱਜ ਇਹ ਵੀ ਨਹੀਂ ਸਮਝ ਆਉਂਦਾ ਮੈਂ ਕਿਹੜਾ ਪ੍ਰੈਕਟੀਕਲ ਸੁਣਾਵਾਂ। ਦੁਨਿਆਵੀ ਪ੍ਰੈਕਟੀਕਲ ਤਾਂ ਤੁਹਾਡੇ ਉੱਤੇ ਹੀ ਹੋਣ ਲੱਗ ਪੈਂਦੇ ਆ ਜਦੋਂ ਤੁਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨ ਲੱਗਦੇ ਆ। ਪਰ ਮੈਨੂੰ ਵਾਹਿਗੁਰੂ ਗੁਰਮੰਤਰ ਦੇ ਜਾਪ ਨਾਲ ਜਿਹੜੇ ਮੇਰੇ ਦੁਨਿਆਵੀ ਪ੍ਰੈਕਟੀਕਲ ਹੁੰਦੇ, ਉਹਨਾਂ ਦੀ ਇੰਨੀ ਖੁਸ਼ੀ ਨਹੀਂ ਹੁੰਦੀ। ਜਦੋਂ ਅਧਿਆਤਮਿਕ ਪ੍ਰੈਕਟੀਕਲ ਹੁੰਦੇ, ਉਹਨਾਂ ਦੀ ਜ਼ਿਆਦਾ ਖੁਸ਼ੀ ਹੁੰਦੀ ਹੈ ਵਾਹਿਗੁਰੂ ਜੀ, ਕਿਉਂਕਿ ਆਪਣਾ ਮੇਨ ਮਕਸਦ ਹੀ ਉਹ ਆ ਇਸ ਐਪ ਨਾਲ ਜੁੜਨ ਦਾ। ਧੰਨ ਧੰਨ ਸੰਤ ਬਾਬਾ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਗੁਰਦੁਆਰਾ ਬਣਾਇਆ ਰੋਗ ਨਿਵਾਰਨ, ਉਹ ਸਾਡੇ ਮਨਾਂ ਨੂੰ ਜਿਹੜੇ ਰੋਗ ਲੱਗੇ ਆ ਨਾ, ਉਹਨਾਂ ਦੇ ਨਿਵਾਰਨ ਵਾਸਤੇ ਉਹ ਗੁਰਦੁਆਰਾ ਬਣਿਆ ਵਾਹਿਗੁਰੂ ਜੀ। ਰੋਗ ਨਿਵਾਰਨ ਗੁਰਦੁਆਰਾ ਉਪਲੇ ਚੱਕੇ ਸੁਨਾਮ ਸੰਗਰੂਰ। ਤੇ ਸੰਗਰੂਰ ਦੀਆਂ ਸੰਗਤਾਂ ਇੰਨੀਆਂ ਨਹੀਂ ਰਲੀਆਂ ਹੈਗੀਆਂ ਵਾਹਿਗੁਰੂ ਜੀ, ਉਹਨਾਂ ਨੂੰ ਬਾਬਾ ਜੀ ਬਾਰੇ ਘੱਟ ਪਤਾ ਹੈ, ਪਰ ਦੂਰ ਦੁਰਾਡੇ ਅਸੀਂ ਪ੍ਰਦੇਸ਼ਾਂ ਵਿੱਚੋਂ ਇੱਥੇ ਆ ਗਏ ਆ ਵਾਹਿਗੁਰੂ। ਅੱਜ ਮੈਂ ਆਪਣੀ ਇਸ ਪਿੰਡ ਦੀ ਧੀ ਵਾਹਿਗੁਰੂ ਜੀ, ਮੈਨੂੰ ਬਹੁਤ ਖੁਸ਼ੀ ਆ ਮੇਰੇ ਪਿੰਡ ਦੀ ਸੰਗਤ ਸਿਮਰਨ ਨਾਲ ਜੁੜੀ ਆ। ਸੋ ਜਿਵੇਂ ਦੀਵੇ ਥੱਲੇ ਅੰਧੇਰੇ ਵਾਲੀ ਗੱਲ ਹੁੰਦੀ ਆ ਨਾ, ਸੰਗਰੂਰ ਦੀਆਂ ਸੰਗਤਾਂ ਵਾਸਤੇ ਇਸ ਤਰ੍ਹਾਂ ਦੀ ਗੱਲ ਹੈ ਵਾਹਿਗੁਰੂ ਜੀ। ਇਹ ਤਾਂ ਬਸ ਉਹ ਵਾਹਿਗੁਰੂ ਦੀ ਅਕਾਲ ਪੁਰਖ ਦੀ, ਵਾਹਿਗੁਰੂ ਦੀ ਅਕਾਲ ਪੁਰਖ ਦੀ ਮਿਹਰ ਹੋਈ ਆ ਕਿ ਉਸਨੇ ਮੈਨੂੰ ਇਸ ਐਪ ਦੇ ਨਾਲ YouTube ਦੇ ਥਰੂ ਜੋੜਿਆ ਵਾਹਿਗੁਰੂ ਜੀ। ਮਾਤਾ ਸਾਹਿਬ ਕੌਰ ਜੀ ਮੈਨੂੰ ਆਪ ਬਾਂਹ ਫੜ ਕੇ ਮੇਰੇ YouTube ਤੇ ਲੈ ਕੇ ਗਏ ਵਾਹਿਗੁਰੂ ਜੀ। ਸੋ ਮੈਨੂੰ ਅਧਿਆਤਮਿਕ ਪ੍ਰਾਪਤੀਆਂ, ਹਰ ਰਸ, ਨਾਮ ਰਸ, ਅੰਮ੍ਰਿਤ ਰਸ, ਬ੍ਰਹਮ ਅਗਨੀ ਪੈਦਾ ਹੈ ਵਾਹਿਗੁਰੂ ਜੀ। ਸਭ ਤੋਂ ਵੱਡੀ ਅਧਿਆਤਮਿਕ ਪ੍ਰਾਪਤੀ ਤੇ ਇਹ ਹੈ ਕਿ ਮੇਰੇ 'ਚ ਇੰਨੀ ਕੁ ਸਹਿਜ ਆ ਗਿਆ ਆ, ਮੈਨੂੰ ਕਿਸੇ ਤੇ ਗੁੱਸਾ ਨਹੀਂ ਆਉਂਦਾ, ਮੇਰੇ ਬੱਚਿਆਂ ਦੇ ਵਿੱਚ ਵੀ ਗੁੱਸਾ ਨਹੀਂ ਆਉਂਦਾ ਵਾਹਿਗੁਰੂ ਜੀ। ਉਹ ਆਪ ਕਹਿੰਦੇ ਆ ਕਿ ਮੰਮਾ ਆਪਾਂ ਸਿਮਰਨ ਕਰੀਏ। ਕਈ ਵਾਰੀ ਇੰਨਾ ਬਿਜ਼ੀ ਸਕੈਜੂਲ ਹੁੰਦਾ, ਬੇਟਾ ਨੂੰ ਨੀਂਦ ਆਉਣ ਲੱਗ ਪੈਂਦੀ ਹੈ ਤੇ ਮੇਰਾ ਹਜੇ ਸਕੈਜੂਲ ਨਹੀਂ ਸੈੱਟ ਹੋਇਆ ਹੁੰਦਾ ਕਿ ਬੈਠ ਕੇ ਸਿਮਰਨ ਕਰਾਂ। ਪਰ 22 ਸਾਲਾਂ ਦਾ ਕੈਨੇਡਾ ਦਾ ਬੋਰਨ ਬੱਚਾ ਜੇ ਇਹ ਆਪਣੀ ਮਾਂ ਨੂੰ ਕਹਿ ਸਕਦਾ ਆ ਕਿ ਮੰਮਾ ਜੀ ਆਪਾਂ ਸਿਮਰਨ ਕਰੀਏ, ਮੈਨੂੰ ਸਿਮਰਨ ਕਰਕੇ ਨੀਂਦ ਸੋਹਣੀ ਆਉਂਦੀ ਆ, ਤੇ ਤੁਸੀਂ ਆਪ ਸੋਚੋ ਕਿ ਸਿਮਰਨ 'ਚ ਕਿੰਨੀ ਤਾਕਤ ਆ। ਵਾਹਿਗੁਰੂ ਜੀ, ਜਦੋਂ ਮੈਂ ਰਿਕੁਐਸਟ ਕੀਤੀ ਸੀ ਬਾਬਾ ਜੀ ਨੂੰ ਕਿ ਮੈਨੂੰ ਸੰਤ ਸਿਪਾਹੀ ਬਣਨ ਨੂੰ ਦਿਲ ਕਰਦਾ, ਮੈਂ ਉਸ ਟਾਈਮ ਗੁਰਦੁਆਰਾ ਘਰ ਵਿੱਚ ਖੜੀ ਸੀ, ਮੇਰੇ ਅੰਦਰੋਂ ਵਿਰਾਗ ਆਇਆ। ਵਾਹਿਗੁਰੂ ਜੀ, ਜਦੋਂ ਮੈਂ ਆਪਣੇ ਹਸਬੈਂਡ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਨਹੀਂ ਨਹੀਂ, ਹਜੇ ਨਹੀਂ ਆਪਾਂ ਜਾਣਾ, ਹਜੇ ਦੇਖਾਂਗੇ, ਵਿਚਾਰਾਂਗੇ। ਬੇਸ਼ੱਕ ਉਹਨਾਂ ਦਾ ਅੰਦਰੋਂ ਦਿਲ ਕਰਦਾ ਸੀ ਖੰਡੇ ਬਾਟੇ ਦੀ ਪੌਲ ਲੈਣ ਨੂੰ, ਪਰ ਕੁਛ ਇਸ ਤਰ੍ਹਾਂ ਫਾਈਨੈਂਸ਼ੀਅਲ ਪ੍ਰੋਬਲਮ ਦਾ ਕਰਕੇ ਉਹਨਾਂ ਨੇ ਸ਼ਾਇਦ ਮੈਨੂੰ ਨਾ ਕਰਤੀ ਸੀ। ਪਰ ਮੇਰੇ ਸਿਮਰਨ 'ਚ ਇੰਨੀ ਤਾਕਤ, ਮੇਰੇ ਵਾਹਿਗੁਰੂ ਨੇ ਮੇਰੀ ਭਗਤੀ ਨੂੰ ਕਬੂਲ ਕੀਤਾ ਤੇ ਉਹਨਾਂ ਨੂੰ ਮੰਨਣਾ ਪਿਆ। ਤੇ ਅੱਜ ਉਹ ਮੇਰੇ ਨਾਲ ਇੱਥੇ ਬੈਠੇ ਆ, ਪਰਮਜੀਤ ਸਿੰਘ, ਵੈਨਕੂਵਰ, ਕੈਨੇਡਾ। ਵਾਹਿਗੁਰੂ ਜੀ ਮੇਰਾ ਪੂਰਾ ਸਾਥ ਦੇ ਰਹੇ ਆ। ਇਸ ਕਰਕੇ ਮੈਂ ਰਿਕੁਐਸਟ ਕਰਦੀ ਹਾਂ, ਤੁਹਾਡੇ ਪਿੰਡ ਦੀ ਇਹ ਧੀ ਰਿਕੁਐਸਟ ਕਰਦੀ ਆ ਕਿ ਜਿਹੜੀਆਂ ਜਿਹੜੀਆਂ ਬੀਬੀਆਂ ਸਿਮਰਨ ਦੇ ਨਾਲ ਜੁੜੀਆਂ ਆ, ਪਲੀਜ਼ ਉਹਨਾਂ ਦਾ ਸਾਥ ਦੇਵੋ। ਉਹਨਾਂ ਦੇ ਕੋਈ ਭੈਣ, ਕੋਈ ਉਹਨਾਂ ਭੈਣਾਂ ਦਾ, ਮਾਵਾਂ ਦਾ, ਧੀਆਂ ਦਾ ਸਾਥ ਦੇਵੋ। ਉਹ ਉਹਨਾਂ ਦੇ ਪਤੀ, ਉਹਨਾਂ ਦੇ ਘਰ ਵਾਲੇ, ਉਹਨਾਂ ਦੇ ਦਾਦੇ, ਜੋ ਵੀ ਘਰ 'ਚ ਹੈ, ਪਲੀਜ਼ ਉਹਨਾਂ ਦਾ ਸਾਥ ਦੇਵੋ। ਤੁਸੀਂ ਖੁਦ ਵੀ ਸਿਮਰਨ ਕਰੋ। ਉਹ ਕਿਹੜਾ ਕੋਈ ਗਲਤ ਕੰਮ ਕਰਦੀਆਂ ਆ, ਕੋਈ ਨਿੰਦਿਆ ਚੁਗਲੀ ਕਰਦੀਆਂ ਆ ਜਾਂ ਗੱਲਾਂ ਮਾਰਦੀਆਂ ਜਾਂ ਕੁਛ, ਉਹ ਸਿਮਰਨ ਹੀ ਕਰਦੀਆਂ, ਵੀ ਤੁਸੀਂ ਕਿਉਂ ਨਹੀਂ ਉਹਦਾ ਸਾਥ ਦੇ ਸਕਦੇ? ਕੁਲਦੀਪ ਭੈਣ ਜੀ ਕਿੰਨੇ ਦਿਨਾਂ ਦੇ ਇੱਥੇ ਆਏ ਹੋਏ ਆ, ਸਿਮਰਨ ਕਰਾਉਂਦੇ ਆ, ਬੀਬੀਆਂ ਸਿਮਰਨ ਕਰਦੀਆਂ ਆ। ਮੈਂ ਕੋਈ ਆਪਣਾ ਤਾਇਆ, ਚਾਚਾ, ਭਾਈ ਇੱਕ ਅੱਧਾ ਸ਼ਾਇਦ ਦੋ ਤਿੰਨ ਤੋਂ ਇਲਾਵਾ ਕੋਈ ਨਹੀਂ ਵੇਖਿਆ। ਕਿਉਂ ਬਈ? ਜਿਸ ਤਰ੍ਹਾਂ ਮੇਰੇ ਹਸਬੈਂਡ ਨੇ ਮੈਨੂੰ ਹੱਸਦੇ ਹੱਸਦੇ ਇੱਕ ਦਿਨ ਕਿਹਾ ਸੀ ਬੀਬੀਆਂ ਨੂੰ ਕਿ ਕਿਉਂ ਬਈ, ਇਸ ਪਿੰਡ ਦੇ ਸਾਰੇ ਜਿਹੜੇ ਮਰਦ ਆ ਉਹ ਬ੍ਰਹਮ ਗਿਆਨੀ ਬਣ ਗਏ ਆ, ਉਹ ਕਿਉਂ ਨਹੀਂ ਸਿਮਰਨ ਕਰਨ ਆਉਂਦੇ? ਤੇ ਵਾਹਿਗੁਰੂ ਜੀ, ਮੇਰੇ ਤੋਂ ਉਸ ਦਿਨ ਜਵਾਬ ਨਹੀਂ ਸੀ ਕੋਈ। ਤੇ ਸ਼ਾਇਦ ਅੱਜ ਮੈਂ ਉਮੀਦ ਕਰ ਸਕਦੀ ਹਾਂ ਕਿ ਮੇਰੇ ਭਰਾ, ਮੇਰੇ ਤਾਏ, ਮੇਰੇ ਚਾਚੇ, ਮੇਰੇ ਦਾਦੇ, ਜੋ ਵੀ ਮੇਰੇ ਲੱਗਦੇ ਵਾਹਿਗੁਰੂ ਜੀ, ਉਹ ਪਲੀਜ਼ ਬੀਬੀਆਂ ਦਾ ਸਾਥ ਦੇਵੋ, ਵੱਧ ਤੋਂ ਵੱਧ ਸਿਮਰਨ ਕਰੋ। ਜੇ ਤੁਸੀਂ ਇੱਕ ਦਿਨ ਇਸ ਗੁਰੂ ਘਰ ਵਿੱਚ ਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਤੇ 6 ਦਿਨ ਕਿਉਂ ਨਹੀਂ ਸਿਮਰਨ ਕਰਦੇ? ਕਿਉਂ ਨਹੀਂ ਆਪਣੇ ਉਸ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਵਾਜਾਂ ਮਾਰਦੇ, ਤਾਂ ਜੋ ਆਪਣੀ ਉਹ ਨੇੜੇ ਹੋ ਕੇ ਸੁਣੇ, ਤਾਂ ਜੋ ਆਪਾਂ ਭਵਜਲ ਸਾਗਰ ਪਾਰ ਕਰ ਸਕੀਏ। ਵਾਹਿਗੁਰੂ ਜੀ, ਮੈਂ ਆਪਣਾ ਪ੍ਰੈਕਟੀਕਲ ਬਹੁਤ ਲੰਬਾ ਨਹੀਂ ਲੈ ਕੇ ਜਾਣਾ ਚਾਹੁੰਦੀ, ਪ੍ਰੈਕਟੀਕਲ ਬਹੁਤ ਆ, ਪਰ ਮੈਂ ਇੰਨਾ ਕੁ ਕਹਿੰਦੀ ਹੋਈ ਇਹ ਬਸ ਖਿਮਾ ਦੀ ਜਾਚਕ ਆ ਵਾਹਿਗੁਰੂ ਜੀ ਕਿ ਸਿਮਰਨ 'ਚ ਬਹੁਤ ਜ਼ਿਆਦਾ ਬਖਸ਼ਿਸ਼ਾਂ ਆ, ਬਹੁਤ ਜ਼ਿਆਦਾ ਬਖਸ਼ਿਸ਼ਾਂ ਆ। ਮੇਰੇ ਪ੍ਰੈਕਟੀਕਲ ਸੁਣਨ ਦੀ ਬਜਾਏ ਤੁਸੀਂ ਆਪਣੇ ਪ੍ਰੈਕਟੀਕਲ ਆਪ ਕਰਕੇ ਦੇਖੋ। ਜਿਵੇਂ ਛੱਪੜੀ ਬਣਾਈ ਸੀ, ਗਾਈਆਂ ਚਰਾਈਆਂ ਸੀ, ਇਸ ਤਰ੍ਹਾਂ ਦੇ ਮੇਰੇ ਬੜੇ ਕੰਮ ਮੇਰਾ ਮਾਲਕ ਕਰ ਰਿਹਾ ਆ। ਤੇ ਪਹਿਲਾਂ ਮੈਂ ਆਪਣੇ ਹਸਬੈਂਡ ਨੂੰ ਪ੍ਰੈਕਟੀਕਲ ਸੁਣਾਉਂਦੀ ਹੁੰਦੀ ਸੀ, ਜਿਸ ਦਿਨ ਦੀ ਕੈਨੇਡਾ ਤੋਂ ਤੁਰੀ ਹਾਂ, ਉਹ ਮੇਰੇ ਪ੍ਰੈਕਟੀਕਲ ਖੁਦ ਦੇਖਦੇ ਆ ਰਹੇ ਆ। ਤੇ ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਸਰਦਾਰ ਜੀ, ਆਹ ਇੱਕ ਹੋਰ ਪ੍ਰੈਕਟੀਕਲ ਦੇਖ ਲਓ, ਇੱਕ ਹੋਰ ਪ੍ਰੈਕਟੀਕਲ ਦੇਖ ਲਓ। ਅੱਜ ਕੱਲ੍ਹ ਪ੍ਰੈਕਟੀਕਲ ਹੋਇਆ ਸੀ, ਸੁਖਮਨੀ ਸਾਹਿਬ ਦਾ ਪਾਠ ਇੱਥੇ ਸੀ, ਮੈਂ ਆਉਣਾ ਸੀ, ਮੈਂ ਗੀਜ਼ਰ ਔਨ ਨਹੀਂ ਕੀਤਾ ਸੀ, ਪਰ ਮੇਰੇ ਨਹਾਉਣ ਵਾਸਤੇ ਮੇਰੇ ਮਾਲਕ ਨੇ ਪਾਣੀ ਇੰਨਾ ਗਰਮ ਕੱਢਿਆ ਟੂਟੀ ਛੱਡਦੇ ਸਾਰ ਕਿ ਤੁਸੀਂ ਗੀਜ਼ਰ ਲਾ ਕੇ ਵੀ ਉਹ ਪਾਣੀ ਨਹੀਂ ਕੱਢ ਸਕਦੇ। ਔਰ ਇਹ ਮੇਰੇ ਪਤੀ ਨੇ ਉਹ ਵਾਲਾ, ਉਹ ਸੋਚਦੇ ਸੀ ਕਿ ਮੈਂ ਵਾਹਿਗੁਰੂ ਵਾਹਿਗੁਰੂ ਤਾਂ ਕਰ ਰਹੀ ਹਾਂ ਕਿਉਂਕਿ ਮੈਂ ਇਸ਼ਨਾਨ ਠੰਡੇ ਪਾਣੀ ਨਾਲ ਕਰ ਰਹੀ ਹਾਂ। ਪਰ ਮੈਨੂੰ ਹਾਸਾ ਆਇਆ ਕਿ ਮੇਰੇ ਵਾਹਿਗੁਰੂ ਮੇਰਾ ਕੰਮ ਤੇ ਆਪ ਮੂਹਰੇ ਹੋ ਹੋ ਕੇ ਕਰਦੇ ਆ। ਇੰਨਾ ਗਰਮ ਪਾਣੀ ਕਦੇ ਗੀਜ਼ਰ ਲਾ ਕੇ ਵੀ ਨਹੀਂ ਆਇਆ ਜਿੰਨਾ ਕੱਲ੍ਹ ਟੂਟੀ ਛੱਡਦੇ ਸਾਰ ਇੰਨਾ ਗਰਮ ਪਾਣੀ ਆਇਆ। ਤੇ ਮੈਂ ਹਾਸਾ ਵੀ ਆ ਗਿਆ ਤੇ ਮੇਰਾ ਅੱਜ ਕੱਲ੍ਹ ਮੈਨੂੰ ਵੈਰਾਗ ਘੱਟ ਆਉਂਦਾ ਆ ਆਪਣੇ, ਕਿਉਂਕਿ ਮਾਂ ਪਿਓ ਹਰ ਟਾਈਮ ਆਪਣੇ ਬੱਚੇ ਨੂੰ ਵੈਰਾਗ 'ਚ ਨਹੀਂ ਦੇਖਣਾ ਚਾਹੁੰਦੇ, ਉਹ ਹਸਾਉਂਦੇ ਵੀ ਆ। ਤੇ ਮੈਂ ਹੱਸ ਗਈ ਤੇ ਫਿਰ ਮੈਂ ਵਾਹਿਗੁਰੂ ਵਾਹਿਗੁਰੂ ਇੰਨੀ ਉੱਚੀ ਕਿਹਾ ਕਿ ਕਿਉਂਕਿ ਸਾਡੇ ਮੇਰੇ ਪੇਕਿਆਂ ਦੇ ਘਰੇ ਇਸ ਟਾਈਮ ਮੇਰੇ ਭਰਾ ਬਾਹਰ ਆ ਤੇ ਸਿਰਫ ਅਸੀਂ ਦੋਨੇ ਹੀ ਆ, ਚਾਬੀ ਸਾਡੇ ਕੋਲ ਆ। ਇਹ ਉੱਪਰ ਸੁੱਤੇ ਪਏ ਸੀ, ਮੈਂ ਥੱਲੇ ਨਹਾਉਂਦੀ ਸੀ, ਇਸ਼ਨਾਨ ਕਰਦੀ, ਇੰਨੀ ਉੱਚੀ ਉੱਚੀ ਵਾਹਿਗੁਰੂ ਕਿਹਾ ਕਿ ਘਰ ਦੀਆਂ ਕੰਧਾਂ 'ਚੋਂ ਵਾਹਿਗੁਰੂ ਦੀ ਆਵਾਜ਼ ਆਉਣ ਲੱਗ ਪਈ। ਤੇ ਇਹ ਉੱਪਰ ਪਏ ਸੋਚਦੇ ਸੀ ਕਿ ਵਿਚਾਰੀ ਠੰਡੇ ਪਾਣੀ ਨਾਲ ਨਹਾ ਰਹੀ ਹੈ, ਇਸ ਕਰਕੇ ਉੱਚੀ ਉੱਚੀ ਵਾਹਿਗੁਰੂ ਕਰ ਰਹੀ ਹੈ। ਤੇ ਮੈਂ ਉੱਪਰ ਆ ਕੇ ਇਹਨਾਂ ਨੂੰ ਕਿਹਾ ਕਿ ਥੱਲੇ ਜਾ ਕੇ ਮੇਰਾ ਪ੍ਰੈਕਟੀਕਲ ਦੇਖੋ, ਮੇਰੇ ਵਾਹਿਗੁਰੂ ਨੇ ਮੇਰਾ ਪਾਣੀ ਗਰਮ ਕਰਤਾ ਬਿਨਾਂ ਗੀਜ਼ਰ ਲਾਏ ਤੋਂ। ਤੇ ਵਾਹਿਗੁਰੂ ਜੀ, ਤੁਸੀਂ ਮੈਨੂੰ ਪਾਗਲ ਨਾ ਸਮਝੋ ਕਿ ਮੈਂ ਕੋਈ ਪਾਗਲਾਂ ਵਾਲੀਆਂ ਗੱਲਾਂ ਕਰਦੀ ਹਾਂ। ਜਦ ਮੱਝੀਆਂ ਚਰਾ ਸਕਦੇ ਆ, ਛੱਪਰੀ ਬਣਾ ਸਕਦੇ ਆ, ਤੇ ਕਿਉਂ ਨਹੀਂ ਕਰ ਸਕਦੇ? ਕਿ ਆਪਾਂ ਕਹਿੰਦੇ ਆ ਗੁਰੂ ਨਾਨਕ ਕਉ ਤਾਰਨ ਆਇਆ, ਤੇ ਕੀ ਗੁਰੂ ਨਾਨਕ ਦੇਵ ਜੀ ਉਦੋਂ ਹੀ ਆਏ ਸੀ ਸਿਰਫ? ਜਿਹੜੇ ਉਸ ਟਾਈਮ ਗੁਰੂ ਨਾਨਕ ਦੇਵ ਜੀ ਜਦੋਂ ਇਹ ਪੰਜ ਭੌਤਿਕ ਸਰੀਰ ਵਿੱਚ ਇੱਥੇ ਸੀ, ਕੀ ਉਹ ਉਸ ਵਕਤ ਹੀ ਉਹਨਾਂ ਲੋਕਾਂ ਨੂੰ ਤਾਰਨ ਆਏ ਸੀ? ਕਿ ਆਪਾਂ ਨੂੰ ਉਹ ਭੁੱਲ ਗਏ ਆ ਕਿ ਗੁਰੂ ਨਾਨਕ ਦੇਵ ਜੀ ਸਿਰਫ ਉਹਨਾਂ ਦੇ ਸੀਗੇ, ਆਪਣੇ ਨਹੀਂ ਹੈਗੇ? ਆਪਣੇ ਵੀ ਗੁਰੂ ਨਾਨਕ ਦੇਵ ਜੀ ਓਨੇ ਹੀ ਆ ਜਿੰਨੇ ਉਹਨਾਂ ਦੇ ਸੀ। ਜਿੰਨਾ ਗੁਰੂ ਨਾਨਕ ਦੇਵ ਜੀ ਗਰੀਬ ਦਾ, ਓਨਾ ਹੀ ਅਮੀਰ ਦਾ ਆ। ਸੋ ਇਸ ਕਰਕੇ ਇਹ ਸਿਰਫ ਜਿਹੜੀ ਖੇਡ ਆ, ਉਹ ਪਰਹੇਜ਼ ਦੀ, ਭਰੋਸੇ ਦੀ ਤੇ ਪਿਆਰ ਦੀ ਆ। ਜੇ ਤੁਸੀਂ ਪਰਹੇਜ਼ ਰੱਖੋਗੇ ਤਾਂ ਭਰੋਸਾ ਆਪ ਹੀ ਹੋ ਜਾਣਾ, ਜੇ ਭਰੋਸਾ ਰੱਖੋਗੇ ਤਾਂ ਪਿਆਰ ਆਪ ਹੀ ਹੋ ਜਾਣਾ, ਤੇ ਜਿਸ ਦਿਨ ਪਿਆਰ ਹੋ ਗਿਆ, ਉਸ ਮਾਲਕ ਨੇ ਤੁਹਾਨੂੰ ਆਪ ਹੀ ਮਿਲ ਜਾਣਾ। ਫਿਰ ਤੁਹਾਨੂੰ ਕੋਈ ਫਰਕ ਨਹੀਂ ਲੱਗਣਾ ਕਿਸੇ ਦੇ ਵਿੱਚ, ਬਸ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।